ਉਹ ਨਹੀਂ ਸੀ, ਤੈਨੂੰ ਕਹਿੰਦਾ ਲਾਈਵ ਤੈਨੂੰ ਵੀਡੀਓ ਦਿਖਾ, ਤੈਨੂੰ ਲਾਈਵ ਦਿਖਾਣਾ, ਲਾਈਵ ਦਿਖਾਣਾ, ਤੈਨੂੰ ਲਾਈਵ ਦਿਖਾਣਾ।
ਕੁਛ ਨਹੀਂ ਸੀਗਾ ਯਾਰ। ਸਾਰਾ ਗਲਤ ਕੰਮ ਕਰਦੇ ਪਏ ਆ।
ਤੈਨੂੰ ਲਾਈਵ,
ਉਹ ਵੇਖੋ, ਆਹ ਵੇਖੋ, ਆ ਲਾਈਵ ਬਣਾ ਯਾਰ, ਲਾਈਵ ਬਣਾ। ਸਾਰੇ ਬੰਦੇ ਸ਼ਕਲਾਂ
ਇਹ ਤੇਰੇ ਮੁੰਡੇ ਨੇ ਕੀਤਾ।
ਕੀ ਨਾਮ ਹੈ ਤੁਹਾਡਾ?
ਮੈਂ ਵਿੱਕੀ ਸਹੋਤਾ, ਭਾਰਤੀ ਜਨਤਾ ਪਾਰਟੀ ਦਾ ਕੈਂਡੀਡੇਟ ਆ 30 ਨੰਬਰ ਵਾਰਡ ਤੋਂ।
ਅੱਜ ਕੀ ਹੋਇਆ ਭਾਜੀ ਅੱਜ?
ਅਸੀਂ ਵਾਰਡ ਨੰਬਰ 30 ਦੇ ਡਾਕਟਰ ਅੰਬੇਦਕਰ ਕਲੋਨੀ ਵਿੱਚ ਵਿਦ ਪਰਮਿਸ਼ਨ, ਸਾਊਂਡ ਦੀ ਪਰਮਿਸ਼ਨ ਸਾਡੇ ਕੋਲ ਆ, ਅਸੀਂ with permission door to door sound ਦੇ ਨਾਲ ਕੰਪੇਨ ਕਰ ਰਹੇ ਸੀਗੇ।
ਜੀ ਜੀ।
ਇੱਕਦਮ ਦੇਖਿਆ ਕਿ ਮੈਂ ਡਾਕਟਰ ਅੰਬੇਦਕਰ ਕਲੋਨੀ ਪਹਿਲੀ ਫਲੋਰ, ਦੂਜੀ ਫਲੋਰ, ਤੀਜੀ ਫਲੋਰ ਤੇ ਬਣੀ ਹੋਈ ਆ।
ਇਹ ਡਾਕਟਰ ਮਿੱਤ ਕਲੋਨੀ ਕਿੱਥੇ ਪੈਂਦੀ ਹੈ ਸਰ?
ਇਹ ਜਸਟ ਆ ਪਿੱਛੇ ਜਿਹਨੂੰ ਘੋੜਾ ਫੈਕਟਰੀ ਦੇ ਬਿਲਕੁਲ ਸਾਹਮਣੇ ਆ, ਠੀਕ ਆ ਜੀ।
ਜੀ।
ਉੱਥੇ ਮੇਰੇ ਬ੍ਰਦਰ, ਮੇਰੀ ਫੈਮਿਲੀ, ਮੇਰੇ ਬੀਜੇਪੀ ਦੇ ਕਾਰਿਆਕਰਤਾ ਬਾਹਰ ਉਹ ਕੰਪੇਨ ਕਰਕੇ ਨੀਚੇ ਢੋਲ ਵਜਾ ਰਿਹਾ ਸੀ ਤੇ ਮੈਂ ਦੂਜੀ ਮੰਜ਼ਿਲ ਤੇ ਕੰਪੇਨ ਕਰ ਰਿਹਾ ਸੀ ਔਰ ਮੇਰੀ ਲਾਈਵ ਚੱਲ ਰਹੀ ਸੀ। ਮੇਰੀ ਤੁਸੀਂ ਵਿੱਕੀ ਸਹੋਤਾ ਦੀ ਆਈਡੀ ਤੋਂ ਲਾਈਵ ਚੈੱਕ ਕਰ ਲਿਓ। ਇੱਕਦਮ ਉਹਨਾਂ ਨੇ ਡਾਇਰੈਕਟ ਵਿਨੇ ਸੱਭਰਵਾਲ ਔਰ ਉਹਦੇ ਜਿਹੜੇ ਹੋਰ ਸਾਥੀ ਆ, ਮੈਂ ਇੱਥੇ ਮੌਕੇ ਤੇ ਨਹੀਂ, ਮੈਂ ਸੀਪੀ ਸਾਹਿਬ ਨੂੰ ਬਿਆਨ ਜਦੋਂ ਦਰਜ ਕਰਾਊਂਗਾ ਉਦੋਂ ਦੱਸੂਗਾ ਕਿਹੜੇ ਕਿਹੜੇ ਬੰਦੇ ਸੀਗੇ।
ਭਾਜੀ ਹੋਇਆ ਕੀ ਸੀ
ਔਰ ਉਹਦਾ ਡੈਡੀ ਆਪ ਅਜੇ ਸੱਭਰਵਾਲ। ਅੱਜ ਇਹ ਸਾਰੇ ਹਥਿਆਰਾਂ ਨਾਲ ਲੈਸ ਹੋ ਕੇ ਆਏ। ਅਸੀਂ ਕੰਪੇਨ ਕਰ ਰਹੇ ਸੀਗੇ। ਇਹਨਾਂ ਦਾ ਮੈਂ ਇੱਕ ਸਕੈਮ ਬ੍ਰੇਕ ਕੀਤਾ ਸੀ ਅਜੇ ਸੱਭਰਵਾਲ ਤੇ ਉਹਦੀ ਵਾਈਫ ਦਾ। ਦੇ ਲੋਕ, ਮੇਰੀ ਬੀਐਸਐਸ ਦੇ ਲੋਕ, ਨਾ ਅਸੀਂ ਡਰਨ ਵਾਲੇ ਆ, ਨਾ ਝੁਕਣ ਵਾਲੇ ਆ ਤੇ ਨਾ ਹੀ ਸਾਡੇ ਦਿਮਾਗ 'ਚ ਖੌਫ ਆ। ਅਸੀਂ ਪਾਰਟੀ ਲਈ ਸ਼ਹਾਦਤ ਦੇ ਸਕਦੇ ਆ, ਪਾਰਟੀ ਲਈ ਲੜ ਮਰ ਸਕਦੇ ਆ, ਪਬਲਿਕ ਲਈ ਲੜ ਮਰ ਸਕਦੇ ਆ, ਪਰ ਅਸੀਂ ਡਰਨ ਵਾਲੇ ਲੋਕ ਨਹੀਂ ਹੈਗੇ। ਮੈਂ ਲੋਕਾਂ ਨੂੰ ਫੇਰ 30 ਨੰਬਰ ਦੇ ਵਾਰਡ ਦੇ ਲੋਕਾਂ ਨੂੰ ਕਹਿਣਾ ਚਾਹੁੰਦਾ, ਅਗਰ ਸਾਡੇ ਨਾਲ ਇਹ ਕੁਝ ਹੋ ਰਿਹਾ ਵਾ, ਤੁਸੀਂ ਆਮ ਲੋਕਾਂ ਦੇ, ਪੰਜਾਬ ਦੇ ਲੋਕਾਂ ਨਾਲ ਕੀ ਹੋਊਗਾ, ਸੈਂਟਰਲ ਵਿਧਾਨ ਸਭਾ ludhiana ਦੇ ਲੋਕਾਂ ਨਾਲ ਕੀ ਹੋਊਗਾ, 30 ਨੰਬਰ ਵਾਰਡ ਦੇ ਲੋਕਾਂ ਨਾਲ ਕੀ ਹੋਊਗਾ? ਇਹ ਖੂਨ ਤੁਹਾਨੂੰ ਮਿਲਣਾ ਵਾ ਭਰ ਭਰ ਕੇ ਝਾੜੂ ਵੱਲੋਂ। ਡਰਨਾ ਨਹੀਂ ਹੈਗਾ। ਸਾਡੇ ਤੇ ਜਾਨਲੇਵਾ ਜਿਹੜੇ ਹਮਲੇ ਹੋ ਰਹੇ ਆ, ਅਸੀਂ ਡਰਨ ਵਾਲੇ ਨਹੀਂ ਹੈਗੇ। ਪਹਿਲਾਂ ਵੀ ਸਾਡੇ ਤੇ ਜਾਨਲੇਵਾ ਹਮਲਾ ਹੋਇਆ ਸੀ ਜਦੋਂ ਅਸੀਂ ਕਾਰਪੋਰੇਸ਼ਨ ਦਾ ਸਕੈਮ ਬ੍ਰੇਕ ਕੀਤਾ। ਸਾਡਾ ਸਾਥੀ ਅਰੁਣ ਭੱਟੀ ਜਿੱਤੇ ਹਮਲਾ ਹੋਇਆ ਔਰ ਮੇਰੇ ਤੇ ਵੀ ਗੈਂਗਸਟਰ ਸੁਪਾਰੀ ਕਿਲਰ ਲੱਭਦੇ ਨੇ। ਇਹ ਪਿਛਲੇ ਸੀਪੀ ਸਾਹਿਬ ਚੰਗੀ ਤਰ੍ਹਾਂ ਜਾਣਦੇ ਆ, ਪਰ ਸਾਨੂੰ ਉਦੋਂ ਵੀ ਪੁਲਿਸ ਪ੍ਰੋਟੈਕਸ਼ਨ ਨਹੀਂ ਦਿੱਤੀ ਗਈ। ਅੱਜ 307 ਤੋਂ ਲੱਗੀ ਹੋਈ ਆ। ਅੱਜ ਮੇਰੇ ਲਾਈਵ ਵਿੱਕੀ ਸਹੋਤਾ ਦੀ ਆਈਡੀ ਤੇ ਦੇਖ ਲਓ, ਲਾਈਵ ਚੱਲਦੀ ਕੰਪੇਨ ਦੇ ਵਿੱਚ ਹਮਲਾ ਹੋਇਆ ਵਾ ਔਰ ਅਸੀਂ ਵਿਦ ਪਰਮਿਸ਼ਨ ਕੰਮ ਕਰ ਰਹੇ, ਸਾਡੇ ਕੋਲ ਪਰਮਿਸ਼ਨ ਹੈਗੀਆਂ ਸਾਰੀਆਂ। ਮੈਂ ਇੰਨੇ ਸਕੈਮ ਬ੍ਰੇਕ ਕੀਤੇ ਹੋਏ ਆ। ਉਸ ਤੋਂ ਇਲਾਵਾ ਮੈਂ ਬੀਜੇਪੀ ਦਾ ਕੈਂਡੀਡੇਟ ਹਾਂ। ਮੈਂ ਭਾਰਤ ਸਰਕਾਰ ਤੋਂ, ਆਪਣੀ ਪਾਰਟੀ ਤੋਂ, ਪੰਜਾਬ ਪ੍ਰਧਾਨ ਤੋਂ, ਅਵਿਨਾਸ਼ ਰਾਏ ਖੰਨਾ ਜੀ ਤੋਂ ਇਹ ਬੇਨਤੀ ਕਰਦਾ, ਜ਼ਿਲ੍ਹਾ ਪ੍ਰਧਾਨ ਜੀ ਤੋਂ, ਆਪਣੇ ਸੈਂਟਰ ਦੇ ਸਾਡੇ ਪੰਜਾਬ ਦੇ ਗੁਰਦੇਵ ਸ਼ਰਮਾ ਦੇਵੀ ਤੋਂ ਕਿ ਹੁਣ ਸੈਂਟਰ ਦੀਆਂ ਟੁਕੜੀਆਂ ਆਉਣ ਇੱਥੇ ਤਾਂ ਚੁਣਾਵ ਸੰਪੰਨ ਹੋਣਾ, ਨਹੀਂ ਤਾਂ ਮੈਨੂੰ ਤੇ ਮੇਰੇ ਪਰਿਵਾਰ ਨੂੰ, ਮੇਰੀ ਪਾਰਟੀ ਦੇ ਲੋਕਾਂ ਨੂੰ ਖਤਰਾ ਵਾ। ਔਰ ਜਿੱਦਾਂ ਮੈਂ ਸੀਪੀ ਸਾਹਿਬ ਪਿਛਲੇ ਨੂੰ ਮਿਸਟਰ ਮਨਦੀਪ ਜੀ ਨੂੰ ਦਿੱਤੀ ਸੀ ਐਪਲੀਕੇਸ਼ਨ, ਮਨਦੀਪ ਸਿੰਘ ਜੀ ਨੂੰ, ਵੀ ਸਾਡੇ ਤੇ ਜਾਨਲੇਵਾ ਹਮਲਾ ਹੋਣਾ ਵਾ, ਔਰ ਉਹ ਹਮਲੇ ਦੀ ਸਾਜ਼ਿਸ਼ ਉਦੋਂ ਰਚ ਕੇ ਅੱਜ ਉਹਨੂੰ ਪੂਰਾ ਲਾਗੂ ਕੀਤਾ ਗਿਆ। ਇਹਦੇ ਮੈਂ ਦੱਸੂਗਾ ਕਿ ਕਿਹੜੇ ਕਿਹੜੇ ਬੰਦੇ ਨੇ ਕੀਤਾ। ਮੈਂ ਚਾਹੁੰਦਾ ਕਿ ਇਹਦੇ ਵਿੱਚ ਜੇਕਰ ਪੰਜਾਬ ਸਰਕਾਰ ਨੇ, ਸੀਪੀ ਸਾਹਿਬ ਨੇ ਸਾਡੀ ਸੁਰੱਖਿਆ ਮੁਹੱਈਆ ਨਾ ਕਰਾਈ, ਸਾਡੇ ਪਰਿਵਾਰ ਨੂੰ ਕੁਝ ਹੋ ਗਿਆ, ਇਹਦੀ ਆਮ ਆਦਮੀ ਪਾਰਟੀ ਦੇ ਐਮਐਲਏ, ਮੌਜੂਦਾ ਸਰਕਾਰ ਔਰ ਸੀਪੀ ਸਾਹਿਬ ludhiana ਹੋਣਗੇ। ਔਰ ਮੈਂ ਆਪਣੀ ਕੇਂਦਰ ਦੀ ਸਰਕਾਰ ਤੋਂ ਬੇਨਤੀ ਕਰਨਾ ਚਾਹੁੰਦਾ ਕਿ ਜਿਹੜੀ ਐਸਸੀ ਕਮਿਸ਼ਨ ਦੇ ਉਸ ਟਾਈਮ ਵਿਜੇ ਸਾਂਪਲਾ ਜੀ ਨੇ ਮੇਰੀ ਦਰਖਾਸਤ ਤੇ ਮੈਨੂੰ ਸਿਕਿਉਰਿਟੀ ਪ੍ਰੋਵਾਈਡ ਕਰਨ ਲਈ ਰਿਕਮੈਂਡ ਕੀਤਾ ਸੀ, ਉਹ ਪਿਛਲੇ ਸੀਪੀ ਨੇ ਬਿਲਕੁਲ ਦਰਕਨਾਰ ਕਰ ਦਿੱਤੀ ਆ। ਉਹ ਸਾਡੀ ਜਿਹੜੀ ਸਿਕਿਉਰਿਟੀ ਆ, ਮੇਰੀ ਲੈਟਰ ਆ, ਉਹ ਬਿਲਕੁਲ ਬਾਉਂਡ ਕਰ ਦਿੱਤੀ ਗਈ ਆ।
ਭਾਜੀ, ਪੁਲਿਸ ਨੂੰ ਇਤਲਾਹ ਦਿੱਤੀ ਕੋਈ?
ਮੈਂ ਸੀਪੀ ਸਾਹਿਬ ਨਾਲ ਖੁਦ ਫੋਨ ਤੇ ਗੱਲ ਕੀਤੀ ਆ, ਉਹਨਾਂ ਨੂੰ ਹੁਣ ਲਾਈਵ ਲੋਕੇਸ਼ਨ ਵੀ ਭੇਜਤੀ ਆ, ਉਹਨਾਂ ਨੂੰ WhatsApp message ਵੀ ਪਾਤਾ। ਔਰ ਸੀਪੀ ਸਾਹਿਬ ਮੈਨੂੰ ਥਾਣਾ ਪੁੱਛ ਰਹੇ ਸੀ, ਮੈਂ ਥਾਣਾ ਵੀ ਦੱਸਤਾ ਵਾ। ਇਹ ਝਾੜੂ ਦੀ ਬੁਖਲਾਹਟ ਆ, ਹਾਰ ਦੀ ਬੁਖਲਾਹਟ ਆ। ਮੈਨੂੰ ਤੇ ਮੇਰੇ ਪਰਿਵਾਰ ਨੂੰ ਆ ਦੇਖੋ ਖੂਨ ਨਾਲ ਰੰਗ ਦਿੱਤਾ ਗਿਆ, ਮੇਰੀ ਪਾਰਟੀ ਦਾ ਕਮਲ ਦਾ ਫੁੱਲ ਵੀ ਖੂਨ 'ਚ ਰੰਗਿਆ ਗਿਆ ਵਾ। ਇਹ ਇਤਿਹਾਸ ਰਹੂਗਾ ਕਿ ਹਮੇਸ਼ਾ ਲੋਕਾਂ ਨੇ ਸ਼ਰੀਫ ਤੇ ਇਮਾਨਦਾਰ ਲੋਕਾਂ ਨੂੰ ਚੁਣਿਆ ਵਾ, ਗੁੰਡੇ ਲੋਕਾਂ ਨੂੰ ਕਦੀ ਨਹੀਂ ਚੁਣਿਆ। ਇਹ ਗੁੰਡਾਗਰਦੀ ਆਮ ਆਦਮੀ ਪਾਰਟੀ ਦਾ ਕਰਾ ਰਿਹਾ। ਮੈਂ ਇੱਥੇ ਦੇ ਵੋਟਰਾਂ ਨੂੰ ਅਪੀਲ ਕਰਨਾ ਚਾਹੁੰਦਾ, ਸੋਚ ਕੇ ਵੋਟ ਪਾਈਓ। ਜੇ ਸਾਡੇ ਨਾਲ ਇੰਨਾ ਕੁਝ ਹੋ ਸਕਦਾ, ਅਸੀਂ ਨੁਮਾਇੰਦਗੀ ਕਰਦੇ ਹਾਂ, ਤੇ ਤੁਸੀਂ ਕਿਤੇ ਗਲਤ ਆਪਣਾ ਕਰਦਾ, ਤੁਹਾਡੇ ਨਾਲ ਕੀ ਕਰਨਗੇ?
ਕਿੱਥੇ ਕਿੱਥੇ ਸੱਟਾਂ ਲੱਗੀਆਂ ਸਰ?
ਆਹ ਸਿਰ ਤੇ ਇੰਜਰੀਆਂ ਆਈਆਂ, ਈਵਨ ਕਿ ਸਾਡੇ ਹੋਰ ਸਾਥੀਆਂ ਦੇ ਵੀ ਤਿੰਨ ਜਣੇ ਦੇ ਇੰਜਰੀਆਂ ਆਈਆਂ ਔਰ ਮੌਕੇ ਤੇ ਹਫੜਾ ਦਫੜੀ ਮਚ ਗਈ। ਬੜੇ ਸੂਝਵਾਨ ਸ਼ਾਰਪ ਗੈਂਗਸਟਰ ਬੁਲਾਏ ਹੋਏ ਆ।
ਹੋਰ ਵੀ ਕੋਈ ਜਾਨੀ?
ਔਰ ਮੈਨੂੰ ਇਹ ਵੀ ਜਾਣਕਾਰੀ ਆ ਕਿ ਨਿੱਕੂ ਭਾਰਤੀ ਨੇ ਲੁਧਿਆਣੇ ਦੇ ਘੋੜਾ ਕਲੋਨੀ ਦੇ ਗੈਂਗਸਟਰ ਨਹੀਂ ਹੈਗੇ, ਇਹਦੇ ਨਾਲ ਇਹ ਜਿਹੜੇ ਫਗਵਾੜੇ ਤੋਂ, ਜਲੰਧਰ ਤੋਂ ਵੀ ਗੈਂਗਸਟਰ 150 ਤੋਂ 250 ਬੰਦਿਆਂ ਦਾ ਜਿਹੜਾ ਕਾਫਲਾ ਬੁਲਾ ਕੇ ਰੱਖਿਆ ਹਥਿਆਰਾਂ ਦੇ ਨਾਲ ਔਰ ਸਾਈਡ ਤੇ ਬਿਠਾਇਆ। ਜਿਹੜਾ ਸ਼ੋਅ ਹੋਣਾ ਸੀ ਉਹ ਹੋਣਾ ਸੀ 21 ਦਸੰਬਰ ਨੂੰ ਵੋਟਾਂ ਵਾਲੇ ਦਿਨ, ਔਰ ਉਹਦੇ ਪਹਿਲਾ ਟ੍ਰੇਲਰ ਸਾਨੂੰ ਅੱਜ ਮਿਲ ਗਿਆ, ਜਿਹੜਾ ਜਾਨ ਦਾ ਖਤਰਾ ਹੋ ਗਿਆ।
ਇਲੈਕਸ਼ਨ ਕਮਿਸ਼ਨ ਨੂੰ ਕੀ ਅਪੀਲ ਕਰਨਾ ਚਾਹੋਗੇ?
ਇਲੈਕਸ਼ਨ ਕਮਿਸ਼ਨ ਨੂੰ ਇਹ ਕਹਿਣਾ ਚਾਹਾਂਗਾ ਵੀ ਇੰਨਾ ਚੰਗਾ ਜੇ ਤੁਹਾਨੂੰ ਲੱਗਦਾ ਕਿ ਸਾਡੇ ਤੇ ਹਮਲੇ ਹੋ ਕੇ ਝਾੜੂ ਨੂੰ ਵਿਜੇ ਕਰਾਉਣਾ ਵਾ, ਤੁਸੀਂ ਵੈਦਾਂ ਹੀ ਕਹਿ ਦਿਓ ਅਸੀਂ ਕੰਪੇਨ ਨਹੀਂ ਕਰਦੇ, ਝਾੜੂ ਨੂੰ ਪੂਰੇ ਪੰਜਾਬ 'ਚੋਂ ਜੇਤੂ ਕਰਾਰ ਕਰ ਦਿਓ।
ਝਗੜਾ ਹੋਇਆ ਕੋਈ ਇੱਥੇ ਡਾਕਟਰ ਅੰਬੇਡਕਰ ਕਲੋਨੀ ਦੇ ਵਿੱਚ, ਬੀਜੇਪੀ ਆਗੂ ਨੇ ਵਿੱਕੀ ਸਹੋਤਾ, ਉਹਨਾਂ ਦਾ ਦੋਸ਼ ਹੈ ਕਿ ਤੁਹਾਡੇ ਵੱਲੋਂ ਤੇ ਤੁਹਾਡੇ ਸਮਰਥਕਾਂ ਵੱਲੋਂ ਉੱਥੇ ਅਟੈਕ ਕੀਤਾ ਗਿਆ, ਸੱਟਾਂ ਮਾਰੀਆਂ ਗਈਆਂ।
ਦੇਖੋ ਜੀ, ਮੇਰੀ ਕੁਝ ਦੇਰ ਪਹਿਲਾਂ ਬੰਟੀ ਢਾਬੇ ਦੇ ਮੀਟਿੰਗ ਚੱਲ ਰਹੀ ਸੀਗੀ, ਬੰਟੀ ਢਾਬੇ ਦੇ ਮੀਟਿੰਗ ਚੱਲ ਰਹੀ ਸੀ। ਉਸ ਤੋਂ ਅਸੀਂ ਉੱਠ ਕੇ ਆਏ ਹਾਂ ਆਪਣੇ ਦਫ਼ਤਰ। ਸਾਡੇ ਕੋਲ ਆਨਲਾਈਨ ਕੈਮਰੇ ਲੱਗੇ ਨੇ, ਸਾਨੂੰ ਕੋਈ ਪਤਾ ਨਹੀਂ ਲੜਾਈ ਝਗੜਾ ਹੋਇਆ। ਸਾਡੀ ਉੱਥੇ ਕੰਪੈਨੀ ਸੀਗੀ, ਥੋੜ੍ਹੀ ਦੇਰ ਬਾਅਦ ਅਸੀਂ ਉਹ ਕਾਫੀ ਦੇਰ ਪਹਿਲਾਂ ਲੜਾਈ ਝਗੜਾ ਹੋ ਚੁੱਕਿਆ ਸੀਗਾ। ਜਦ ਸਾਨੂੰ ਪਤਾ ਲੱਗਿਆ ਵੀ ਲੜਾਈ ਝਗੜਾ ਹੋਇਆ, ਸਾਨੂੰ ਕੋਈ ਪਤਾ ਨਹੀਂ। ਜਦੋਂ ਲੜਾਈ ਝਗੜਾ ਹੋਇਆ, ਅਸੀਂ ਉੱਥੇ ਪਹੁੰਚੇ ਆਪਣੇ ਗੇਟ 'ਤੇ, ਉਹ ਵਾਪਸੀ ਆ ਰਹੇ ਸੀ, ਸਾਨੂੰ ਟੱਕਰੇ ਉੱਥੇ ਗੇਟ 'ਤੇ, ਸਾਨੂੰ ਟੱਕਰੇ ਗੇਟ 'ਤੇ ਉਹ। ਮੈਂ ਹੱਥ ਜੋੜੇ, ਮੈਂ ਕਿਹਾ ਜੀ ਵਿੱਕੀ ਭਾਜੀ, ਮੈਂ ਕਿਹਾ ਇਹ ਕੀ ਮਾਹੌਲ ਬਣਾ ਰਹੇ ਹੋ?
ਸਾਹਮਣੇ ਸਾਹਮਣੇ ਦੇਖੋ ਜੀ, ਸਾਹਮਣੇ ਦੇਖੋ।
ਇਹ ਮੇਰੇ ਕੋਲ ਆਨਲਾਈਨ ਰਿਕਾਰਡ ਹੈਗਾ, ਲਿਆਓ ਦਿਖਾ ਦੇ। ਮੈਂ ਕਿਹਾ ਹੱਥ ਜੋੜੇ ਵੀ ਲੜਾਈ ਝਗੜਾ ਨਾ ਕਰੋ। ਉੱਥੇ ਮੇਰੇ ਨਾਰੇ ਲਾਉਣ ਲੱਗੇ, ਨਿੱਕੂ ਭਾਰਤੀ ਮੁਰਦਾਬਾਦ ਮੁਰਦਾਬਾਦ। ਮੈਂ ਕਿਹਾ ਭਰਾਵਾ ਮੈਂ ਕੀ ਕੀਤਾ ਹੈਗਾ? ਮੈਂ ਦੀ ਕਿਹਾ ਜੀ ਮੈਂ ਕੀ ਕੀਤਾ? ਬਸ ਉਹ ਮੇਰਾ ਨਾਮ ਲਈ ਗਏ।
ਪਰ ਜਿਹੜੇ ਉੱਥੇ ਅਟੈਕ ਜਿਹੜਾ ਉਹਨਾਂ ਤੇ ਹੋਇਆ ਵਾ, ਜਿਹੜੇ ਉਹਨਾਂ ਦੇ ਬ੍ਰਦਰ ਹੈ ਵਿੱਕੀ ਸਹੋਤਾ ਦਾ, ਜਿਹੜਾ ਉਹਦੇ ਸੱਟਾਂ ਸੁੱਟਾਂ ਵੱਜੀਆਂ ਕਾਫੀ, ਉਹਦੇ ਸਿਰ 'ਚ ਵੀ, ਉਹਦੇ ਇੱਕ ਬੇਟੇ ਤੇ ਵੀ ਲੱਗੀ ਹੈ, ਤੇ ਉਹ ਕੌਣ ਸੀ ਬੰਦੇ ਨੇ ਅਟੈਕ ਕੀਤਾ?
ਉਹ ਸਰ ਦੇਖੋ, ਮੈਨੂੰ ਕੀ ਲੈਣਾ ਦੇਣਾ ਹੈਗਾ ਕੌਣ ਸੀ ਕੌਣ ਨਹੀਂ।
ਮੈਂ ਪਹਿਲਾਂ ਦੱਸ ਚੁੱਕਿਆ ਗਾ, ਮੇਰੀ ਮੀਟਿੰਗ ਹੋ ਰਹੀ ਬੰਟੀ ਢਾਬੇ ਤੇ ਉਸ ਟਾਈਮ। ਉਸੇ ਦਰਮਿਆਨ ਇਹਨਾਂ ਨੇ ਕੋਈ ਅੱਧਾ ਘੰਟਾ, ਅਸੀਂ ਅੱਧਾ ਘੰਟਾ ਲੇਟ ਪਹੁੰਚੇ ਆ। ਇਹ ਸਾਨੂੰ ਗੇਟ ਤੇ ਟੱਕਰਿਆ। ਤੁਸੀਂ ਸਾਡੇ ਕੋਲ ਰਿਕਾਰਡ ਵੀ ਹੈਗਾ, ਮੇਰੇ ਵੀਡੀਓ ਵੀ ਹੈਗੀ ਆ, ਇਹਦੇ ਬੋਲ ਵੀ ਹੈਗੇ ਨੇ।
ਜਦੋਂ ਤੁਸੀਂ ਪਹੁੰਚੇ ਸੀ, ਮਤਲਬ ਉਹਨਾਂ ਦੀ ਝਗੜਾ ਹੋ ਚੁੱਕਾ ਸੀ ਉਸ ਟਾਈਮ?
ਉਹ ਅੱਧਾ ਘੰਟਾ ਪਹਿਲਾਂ ਹੋ ਚੁੱਕਿਆ ਸੀ ਉਹਨਾਂ ਦਾ ਝਗੜਾ।
ਇਸ ਲੜਾਈ ਤੁਹਾਡਾ ਕੋਈ ਲੈਣ ਦੇਣ ਨਹੀਂ?
ਹਾਂਜੀ, ਉਹ ਮੇਰੀ ਤਾਂ ਮੀਟਿੰਗ ਚੱਲ ਰਹੀ ਸੀ ਉੱਥੇ ਬੰਟੀ ਢਾਬੇ ਤੇ, ਉਸ ਤੋਂ ਬਾਅਦ ਅਸੀਂ ਇੱਥੇ ਆਏ ਆ।
ਇਸ ਲੜਾਈ ਤੁਹਾਡਾ ਠੀਕ ਹੈ ਜੀ।
ਤੇ ਫਿਰ ਉਹ ਤੁਹਾਡੇ ਤੇ ਜਿਹੜੇ ਵਿੱਕੀ ਸਹੋਤਾ ਆ, ਉਹ ਤੁਹਾਡੇ ਤੇ ਕਿਉਂ ਐਲੀਗੇਸ਼ਨ ਲਾ ਰਹੇ ਆ ਇਸ ਚੀਜ਼ ਦੇ ਵੀ ਤੁਹਾਡੇ ਜਿਹੜੇ ਸਮਰਥ, ਜੋ ਉਹਨਾਂ ਦਾ ਦੋਸ਼ ਹੈ ਵੀ ਨਿੱਕੂ ਭਾਰਤੀ ਦੇ ਸਮਰਥਕ ਸੀ ਕੋਈ ਸੱਬਰਵਾਲ ਜਿਹੜੇ ਨਾਲ ਹੁੰਦੇ, ਉਹਨਾਂ ਅਟੈਕ ਕੀਤਾ ਹੈ।
ਅਸੀਂ
ਉਹ ਇਹ ਕਹਿ ਰਹੇ ਸੀ, ਉਹ ਤੇ ਦੋਸ਼ ਲਾ ਰਹੇ ਆ ਸਾਰਿਆਂ ਦੇ ਵਿੱਚ।
ਉਹ ਦੇਖੋ, ਸਾਰੀ ਪ੍ਰੈਸ, ਸਾਰੀ ਮੀਡੀਆ ਨੂੰ ਪਤਾ, ਸਾਰੇ ਵਾਰਡ ਵਾਸੀਆਂ ਨੂੰ ਪਤਾ, ਪੂਰੇ ਲੁਧਿਆਣੇ 'ਚ ਇੱਕ ਨੰਬਰ ਤੇ ਨਿੱਕੂ ਭਾਰਤੀ ਜਿੱਤੂਗਾ। ਇਸ ਕਰਕੇ ਪੂਰੇ ਬੁਖਲਾਏ ਪਏ ਨੇ, ਕਿੱਥੇ ਨਾ ਕਿੱਥੇ ਮੇਰਾ ਨਾਮ ਗਲਤ ਇਸਤੇਮਾਲ ਕਰਦੇ ਪਏ ਨੇ। ਮੈਂ ਜੀਵਨ 'ਚ ਕਦੀ ਮੇਰੇ ਨਾਲ ਕਿਸੇ ਲੜਾਈ ਝਗੜਾ ਨਹੀਂ ਹੋਇਆ ਇੱਕ ਕੋਈ ਵੀ ਇੱਦਾਂ ਦਾ। ਇਹ ਜਾਣ ਕੇ ਮੇਰਾ ਨਾਮ ਬਦਨਾਮ ਕਰ ਰਹੇ ਆ ਵੀ ਮੈਂ ਡਾਊਨ ਹੋ ਸਕਾਂ, ਪਰ ਮੈਂ ਜਨਤਾ ਮੇਰੇ ਨਾਲ ਆ, ਮੈਨੂੰ ਕੋਈ ਪਰਵਾਹ ਨਹੀਂ ਕਿਸੇ ਦੀ।
ਤੇ ਸੋ ਤੁਹਾਨੂੰ ਮਤਲਬ ਤੁਸੀਂ ਉੱਥੇ ਹੱਥ ਜੋੜੇ ਉਹਨਾਂ ਨੂੰ ਬਈ ਲੜਾਈ ਝਗੜਾ ਨਾ ਕਰੋ।
ਮੈਂ ਸਰ, ਮੈਂ ਗੇਟ ਤੋਂ ਪਹੁੰਚਿਆ, ਸਾਰਾ ਕੁਛ ਹੈਗਾ ਮੇਰੇ ਕੋਲ, ਮੇਰੀ ਤਾਂ ਇੱਥੇ ਵੀਡੀਓ ਹੈਗੀ ਆ ਕਿ ਉਹਨਾਂ ਕੋਲ ਹੋਰ ਵੀ ਰਿਕਾਰਡਿੰਗ ਹੈਗੀਆਂ, ਤੁਸੀਂ ਉਹਨਾਂ ਦੀ ਵੀ ਚੈੱਕ ਕਰ ਸਕਦੇ ਹੋ, ਹੋਰ ਕੈਮਰੇ ਵੀ ਲੱਗੇ ਆ, ਚੈੱਕ ਕਰ ਸਕਦੇ ਹੋ।
ਤੁਹਾਡੇ ਕੋਲੇ ਕਲਿੱਪ ਹੈਗਾ ਉਹਦਾ?
ਸਾਡਾ ਕੋਈ ਲੈਣ ਦੇਣ, ਸਾਡੇ ਵਰਕਰ ਦਾ ਕੋਈ ਲੈਣ ਦੇਣ ਨਹੀਂ। ਸਾਰਾ ਵਰਕਰ ਮੇਰੇ ਨਾਲ ਸੀ, ਸਾਰਾ ਬੈਲਟੀਅਨ ਮੇਰੇ ਨਾਲ ਸੀਗਾ।
ਬੂਥ ਕਮੇਟੀ
ਜਦੋਂ ਮੈਂ ਆਪਣਾ ਮੈਨੂੰ ਮੈਂ ਵੀ ਉਸ ਟਾਈਮ ਨੂੰ ਮੀਟਿੰਗ ਕਰਨੀ ਸੀ, ਉਸ ਟਾਈਮ ਮੀਟਿੰਗ ਕਰਨੀ ਸੀ।
ਬੂਥ ਕਮੇਟੀ ਦੀ ਮੀਟਿੰਗ ਅਟੈਂਡ ਕਰ
ਮੈਂ ਪੁੱਛਿਆ, ਮੈਨੂੰ ਗੇਟ ਤੇ ਮਿਲੇ ਨੇ, ਮੈਂ ਹੱਥ ਜੋੜੇ, ਮੈਂ ਕਿਹਾ ਕੀ ਹੋਇਆ? ਉਹ ਕਹਿੰਦਾ ਜੀ ਸਾਡੇ ਮਾਰਤੀ ਇਹ ਆ। ਉਹ ਮੈਂ ਕਿਹਾ ਭਰਾਵਾ ਲੜੋ ਨਾ, ਛੱਡੋ ਪਰੇ, ਜਾਓ ਤੁਸੀਂ ਬਸ। ਮੈਂ ਨਹੀਂ ਗੱਲ ਕਹੀ।
ਤੇ ਜਿਹੜੇ ਅਟੈਕ ਕਰਨ ਵਾਲੇ ਸੀ, ਉਹ ਤੁਹਾਡੇ ਅੰਤ ਵੇਲੇ ਮਤਲਬ ਭੱਜ ਚੁੱਕੇ ਸੀ ਉੱਥੋਂ ਦੀ? ਜਿਹਨਾਂ ਅਟੈਕ ਕੀਤਾ, ਉਹ ਨਿਕਲ ਗਏ ਹੋਏ ਸੀ ਉੱਥੋਂ।
ਉਹ ਸਾਰਾ ਆਪ ਹੀ ਅਟੈਕ ਕਰਾਣੇ, ਆਮ ਨਾਮ ਮੇਰਾ ਖਰਾਬ ਕਰੀ ਜਾਓ, ਆਪ ਹੀ ਬੰਦੇ ਆਪ ਹੀ ਟੱਕਰਾ ਮਾਰੋ, ਨਾਮ ਨਿੱਕੂ ਭਾਰਤੀ ਬਦਨਾਮ।
ਅੱਛਾ, ਮਤਲਬ ਤੁਹਾਡਾ ਕਹਿਣਾ ਮਤਲਬ ਉਹਨੇ ਆਪ ਕਰਾਇਆ ਸਾਰਾ ਕੁਝ?
ਨਿੱਕੂ ਭਾਰਤੀ ਇੱਕ ਨਹੀਂ ਹਜ਼ਾਰ ਬੰਦਾ ਗਵਾਹੀ ਦੇਣ ਲਈ ਤਿਆਰ ਆ ਵੀ ਨਿੱਕੂ ਭਾਰਤੀ, ਮਗਰ ਵੀ ਨਿੱਕੂ ਭਾਰਤੀ ਦਾ ਸ਼ਖਸ ਨਹੀਂ ਹੈਗਾ।
ਨਹੀਂ, ਤੁਸੀਂ ਇਹੀ ਕਹਿਣਾ ਚਾਹੁੰਦੇ ਵੀ ਉਹਨਾਂ ਨੇ ਆਪ ਸਾਰਾ ਕੁਝ ਪਲਾਨ ਕੀਤਾ, ਦਾ ਮਤਲਬ ਆਪ ਹੀ ਕਰਵਾਇਆ ਅਟੈਕ ਆਪਣੇ ਤੇ?
ਉਹ ਜਦ ਮੇਰਾ ਨਾਮ ਲੈ ਆਪ ਹੀ ਕੀਤਾ ਹੈਗਾ ਵੀ ਇਹ ਬਦਨਾਮ ਹੋਏ, ਇਹ ਬਦਨਾਮ ਹੋਏ ਵੀ ਲੋਕ ਮੀਡੀਆ ਪ੍ਰੈਸ ਰਾਹੀਂ।
ਓਕੇ।
ਮੈਂ ਸਭ ਨੂੰ ਅਪੀਲ ਕਰਨਾ ਚਾਹੁੰਦਾ, ਮੇਰਾ ਕੋਈ ਇਹ 'ਚ ਲੈਣ ਦੇਣ ਨਹੀਂ ਹੈਗਾ ਕੋਈ ਲੜਾਈ ਝਗੜੇ ਨਾਲ, ਸਿਰਫ ਇਹ ਬੁਖਲਾਏ ਪਏ ਨੇ ਨਿੱਕੂ ਭਾਰਤੀ ਦੀ ਜਿੱਤ ਦੇਖ ਕੇ।